ਤੁਹਾਡਾ ਆਪਣਾ ਚੈਨਲ, ਤੁਸੀਂ ਦੇਖ ਰਹੇ ਹੋ SS News Punjab, ਸਹੀ ਖਬਰ ਦੇਣ ਵਾਲਾ YouTube channel.
ਨਵਰਾਤੇ ਚੱਲਦੇ ਹੋਏ ਸੀਤਲਾ ਮੰਦਰ 'ਚ ਮਾਤਾ ਰਾਣੀ ਦੇ ਭਜਨ ਗਾਏ ਗਏ। ਸੰਗਤ ਵੱਲੋਂ ਭਜਨ ਗਾਏ ਗਏ। ਸੰਗਤ ਲਈ ਲੰਗਰ ਦਾ ਪ੍ਰਬੰਧ ਵੀ ਕੀਤਾ ਸੀ। ਸੰਗਤ ਬਹੁਤ ਜ਼ਿਆਦਾ ਖੁਸ਼ ਸੀ। ਇਸ ਮੌਕੇ ਭਗਤ ਮੋਤੀ ਲਾਲ ਦੱਸਿਆ, ਇਸ ਮੰਦਰ ਦੀ ਸੇਵਾ 30 ਸਾਲ ਤੋਂ ਵੱਧ ਸਮੇਂ ਤੋਂ ਕਰ ਰਹੇ ਹਾਂ। ਭਜਨ ਦਾ ਪ੍ਰਬੰਧ 20 ਸਾਲਾਂ ਬਾਅਦ ਹੋਇਆ ਹੈ, ਹੁਣ ਭਜਨ ਹੁੰਦੇ ਰਹਿਣਗੇ। ਇਸ ਮੌਕੇ ਸਰਪ੍ਰਸਤ ਜਗਦੀਸ਼ ਰਾਜ ਜੰਬਾ, ਚੇਅਰਮੈਨ ਅਸ਼ੋਕ ਕੁਮਾਰ ਸਲੋਤਰਾ, ਵਾਈਸ ਪ੍ਰਧਾਨ ਅਸ਼ੋਕ ਕੁਮਾਰ, ਜਨਰਲ ਸਕੱਤਰ ਅਸ਼ੋਕ ਕੁਮਾਰ ਭਾਟੀਆ, ਸੁਰਿੰਦਰ ਕੁਮਾਰ, ਗੁਰ ਪਨੋਟ, ਡਿੰਪਲ, ਪਵਨ ਕੁਮਾਰ, ਸੰਦੀਪ ਕਾਲੀ, ਕਸਤੂਰੀ ਲਾਲ, ਕੀਮਤੀ ਲਾਲ, ਨਰੇਸ਼ ਕੁਮਾਰ, ਰਾਹੁਲ ਸਰੋਤਰਾ, ਕਾਰਤਿਕ, ਅਭੀ ਅਤੇ ਹੋਰ ਸੰਗਤ ਹਾਜ਼ਰ ਸੀ।
ਜੈ ਮਾਤਾ ਦੀ, ਜੈ ਮਾਤਾ ਦੀ।
ਸਾਰੇ ਮਹੱਲਾ ਵਾਸੀਏ, ਇਲਾਕਾ ਨਿਵਾਸੀ ਭਗਤਾਂ ਨੂੰ, ਭਗਤਨੀਆਂ ਨੂੰ ਇਹ ਸ਼ੀਤਲਾ ਮੰਦਰ ਕਮੇਟੀ ਵੱਲੋਂ ਲੱਖ ਲੱਖ ਵਧਾਈ। ਔਰ ਉਸ ਨਵਰਾਤਿਆਂ ਦੇ ਉਪਲਕਸ਼ ਦੇ ਵਿੱਚ ਹੀ ਅੱਜ ਪੰਜਵੇਂ ਨਰਾਤੇ 'ਚ ਅਸੀਂ ਮੰਦਰ ਕਮੇਟੀ ਵੱਲੋਂ 8 ਵਜੇ ਤੋਂ ਲੈ ਕੇ ਤੇ 11 ਵਜੇ ਦਾ ਪ੍ਰੋਗਰਾਮ ਆਯੋਜਨ ਕੀਤਾ ਸੀ ਨਵਰਾਤਰਿਆਂ ਦਾ। ਸਾਨੂੰ ਬਹੁਤ ਵਧੀਆ ਸਹਿਯੋਗ ਮਿਲਿਆ, ਆਨੰਦ ਆਇਆ ਸਾਰੀਆਂ ਸੰਗਤਾਂ ਨੂੰ ਭਜਨਾਂ ਦਾ, ਭੇਟਾਂ ਦਾ, ਮਾਤਾ ਰਾਣੀ ਨੂੰ ਪ੍ਰਸੰਨ ਕੀਤਾ ਔਰ ਸਾਰਿਆਂ ਨੇ ਹਾਜ਼ਰੀ। ਪਹਿਲੀ ਵਾਰੀ ਅੱਜ ਨਰਾਤਿਆਂ 'ਚ 20 ਸਾਲ ਬਾਅਦ ਪ੍ਰੋਗਰਾਮ ਕੀਤਾ ਗਿਆ ਤੇ ਸਾਰਿਆਂ ਸਹਿਯੋਗ ਮਿਲਿਆ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਖਾਸ ਕਰਕੇ ਸਾਡੇ ਪੱਤਰਕਾਰ ਸਾਡੇ ਸੂਰੀ ਸਾਹਿਬ, SS news ਵਾਲੇ, ਬਹੁਤ ਵਧੀਆ ਇਹਨਾਂ ਨੇ ਵੀ ਕਵਰ ਕੀਤਾ ਪ੍ਰੋਗਰਾਮ ਨੂੰ ਤੇ ਅਸੀਂ ਇਹਨਾਂ ਨੂੰ ਵਧਾਈਆਂ ਦਿੰਦੇ ਹਾਂ। ਇਹਨਾਂ ਵੱਲੋਂ ਸਾਰੇ ਭਗਤਾਂ ਨੂੰ ਵਧਾਈਆਂ ਨੇ। ਅਸੀਂ ਚਾਹੁੰਦੇ ਹਾਂ ਕਿ ਹਰ ਸਾਲ ਹੀ, ਹਰ 6 ਮਹੀਨੇ ਬਾਅਦ ਜਦੋਂ ਹੀ ਮਾਤਾ ਰਾਣੀ ਦੇ ਨਵਰਾਤਰੇ ਆਉਂਦੇ ਨੇ ਤੇ ਇਸੇ ਤਰ੍ਹਾਂ ਹੀ ਸਹਿਯੋਗ ਮਿਲੇ ਤੇ ਜਿਹੜੀ ਡਿਊਟੀ ਲਾਈ ਏ, ਇਸ ਤਰ੍ਹਾਂ ਹੀ ਡਿਊਟੀਆਂ ਨਿਭਾਉਂਦੇ ਰਹੀਏ ਤੇ ਇਸੇ ਤਰ੍ਹਾਂ ਹੀ ਮਾਤਾ ਰਾਣੀ ਦੇ ਨਾਂ ਦਾ ਆਸ਼ੀਰਵਾਦ ਹੀ ਲੈਂਦੇ ਰਹੀਏ।
ਜੈਕਾਰਾ ਸ਼ੇਰਾਂ ਵਾਲੀ ਦਾ।